ਵਾਇਰੋਜੀ ਦਾ ਖਾਲਸਾ ਕੋ ਵਾਇਰੋਜੀ ਕੀ ਫਤਿਹ ਪਿਛਲੇ ਕਈ ਦਿਨਾਂ ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ ਮੈਂ ਫਾਜ਼ਿਲਕਾ ਤੇ ਬੋਰ ਸਾਈਡ 'ਚ ਜਾ ਕੇ ਆਇਆ ਹਾਂ ਸੁਲਤਾਨਪੁਰ ਲੋਧੀ ਵੀ ਤੇ ਅੱਜ ਮੈਂ ਤੁਰੰਤਮ ਜਾ ਰਿਹਾ ਹਾਂ ਮੈਨੂੰ ਹੁਣੀ ਖਬਰ ਆਈ ਕਿ ਹਾਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਹੈ ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਨਾ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ ਚਾਹੀਏ ਤੇ ਮਦਦ ਕਰੀਏ ਜੇ ਕਿਸੇ ਚੀਜ਼ ਦੀ ਲੋੜ ਹੈ ਜੇ ਮੈਨਪਾਰ ਦੀ ਲੋੜ ਹੈ ਜੇ ਕੋਥੇ ਕੋਈ ਡੀਜ਼ਲ ਦੀ ਲੋੜ ਹੈ ਜੇ ਉੱਥੇ ਕੋਈ ਰਾਸ਼ਨ ਦੀ ਲੋੜ ਹੈ ਜੇ ਕੋਈ ਟਰੈਕਟਰ ਦੀ ਲੋੜ ਹੈ ਜੇ ਕੋਈ ਜੀਸੀਬੀ ਦੀ ਲੋੜ ਹੈ ਆ ਸਾਜੀ ਦੀ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ ਚਾ ਸਮੱਸਿਆ ਨਾਲ ਤੇ ਸਾਰੇ ਹਲਕੇ ਉਡੀ ਸਪੋਰਟ ਤੇ ਉਹਨਾਂ ਤੇ ਆਜਣ ਤੇ ਜਿਹੜੀ ਅਸੀਂ ਸ਼ੋਮਨੀ ਕਾਲੀਦਲ ਨੇ 31 ਤੀ ਨੂੰ ਫਤਿਹ ਰੈਲੀਦਨ ਆ ਨਾਤੇ ਅਸੀਂ ਇਕੱਠ ਕਰ ਰਹੇ ਸੀ ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਰੁਟਣ ਦਾ ਪ੍ਰੋਗਰਾਮ ਆਪਦਾ ਸੀ ਝਾੜੂ ਵਾਲੇ ਦਾ ਸੀ ਤੇ ਜਿਹਨੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਦੀ ਫਤਿਹ ਰੈਲੀ ਨੂੰ ਵੀ ਅਸੀਂ ਅੱਕੇ ਪੋਸਟਪੋਨ ਕਰ ਰਹੇ ਹਾਂ ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਪਿਛਲੇ ਇਹ ਦਿਨ ਅੱਜ ਪੰਜਾਬ ਵਿੱਚ ਹਾੜਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ ਮੈਂ ਫਾਜ਼ਿਲਕਾ ਤੇ ਬੋਰ ਸਾਈਡ ਵੀ ਜਾ ਕੇ ਆਇਆ ਹਾਂ ਸੁਲਤਾਨਪੁਰ ਲੋਧੀ ਵੀ ਤੇ ਅੱਜ ਮੈਂ ਤਰਦਮ ਜਾਣ ਰਿਹਾ ਮੈਨੂੰ ਹੁਣੀ ਖਬਰ ਆਈ ਕਿ ਹਾਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ ਜੇ ਕਿਸੇ ਚੀਜ਼ ਦੀ ਵੀ ਲੋੜ ਹੈ ਜੇ ਮੈਨ ਪਾਰ ਦੀ ਲੋਡ ਹੈ ਜੇ ਕੋਥੇ ਕੋਈ ਡੀਜ਼ਲ ਦੀ ਲੋਡ ਹੈ ਜੇ ਉਥੇ ਕੋਈ ਰਾਸ਼ਨ ਦੀ ਲੋਡ ਹੈ ਜੇ ਕੋਈ ਟਰੈਕਟਰ ਦੀ ਲੋਡ ਹੈ ਜੇ ਕੋਈ ਜੀਸੀਬੀ ਦੀ ਲੋਡ ਹੈ ਆ ਸੱਜੀ ਦੇ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ ਚਾ ਸਮੱਸਿਆ ਨਾਲ ਤੇ ਸਾਰੇ ਹਲਕੇ ਉਡੀ ਰਿਪੋਰਟ ਤੇ ਉਹਨਾਂ ਤੇ ਆਜਣ ਤੇ ਜਿਹੜੀ ਅਸੀਂ ਸ਼ੋਮਨੀ ਕਾਲੀਦਲ ਨੇ 31 ਤਰੀਕ ਨੂੰ ਫਤਿਹ ਰੈਲੀ ਦਨ ਆ ਨਾ ਤੇ ਅਸੀਂ ਇਕੱਠ ਕਰ ਰਹੇ ਸੀ ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਰੁੱਟਣ ਦਾ ਪ੍ਰੋਗਰਾਮ ਆਪਦਾ ਸੀ ਝਾੜੂ ਵਾਲਿਆਂ ਦਾ ਸੀ ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਘੋਡੇ ਟਿਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਦੀ ਫਤਿਹ ਰੈਲੀ ਨੂੰ ਵੀ ਅਸੀਂ ਅੱਕੇ ਪੋਸਟਪੋਨ ਕਰ ਰਹੇ ਹਾਂ ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ